ਮੰਮੀ ਨੂੰ ਮੈਂ ਇਹੋ ਕਹਿਣ ਡਈ ਆ ਵੀ ਮੈਂ ਚਲੋ ਇਹ ਗਲਤੀ ਆ, ਜੇ ਜਾਣਾ ਸੀ ਨਾ ਤੇ ਮੈਨੂੰ ਦੱਸ ਜਾਂਦੀ, ਮੈਂ ਆ ਜਾਂਦੀ ਚਾਰ ਦਿਨ ਜਾਂ ਬੀਜੀ ਨੂੰ ਲੈ ਜਾਂਦੇ। ਚਲੋ ਇੱਧਰ ਵੀ ਆ ਗਈ, ਕੋਈ ਗੱਲ ਨਹੀਂ, ਮੈਂ ਇਹ ਨਹੀਂ ਕਹਿੰਦੀ ਵੀ ਇੱਧਰ ਆ ਗਏ ਆ, ਜੋ ਜਿਹਦੇ ਕੋਲ ਹੋਵੇ ਉਹਦੀ ਜ਼ਿੰਮੇਵਾਰੀ ਹੁੰਦੀ ਆ।
ਹੁੰਦੀ ਆ।
ਮੰਮੀ ਕਹਿੰਦੇ ਕਿ ਮੈਨੂੰ ਦੋ ਦਿਨ ਵਾਸਤੇ ਕਹਿ ਕੇ ਗਈ ਸੀ, ਪੰਦਰਾਂ ਦਿਨ ਹੋ ਗਏ ਆ।
ਕਿਤੇ ਫੋਨ ਤੱਕ ਨਹੀਂ ਲਾਇਆ। ਬੰਦਾ ਫੋਨ ਲਾ ਕੇ ਰਾਜੀ ਬਾਜੀ ਪੁੱਛਦਾ ਵਾ ਵੀ ਬੀਜੀ ਦਾ ਕਿੱਦਾਂ ਵਾ, ਕਿੱਦਾਂ ਰੋਟੀ ਖਾਂਦੀ, ਕਿੱਦਾਂ ਨਾ। ਉਹਨੇ ਨੀ ਜਨਾਨੀ ਨੇ ਫੋਨ ਲਾਇਆ।
ਵੇਖ ਲਾ, ਇੰਨੇ ਦਿਨ ਗਈ ਨੂੰ ਹੋ ਗਏ ਆ, ਕਿਤੇ ਪਤਾ ਨਹੀਂ ਵੀ ਮਾਤਾ ਤੇਰਾ ਕੀ ਹਾਲ ਆ, ਮਰ ਗਈ ਆ ਕਿ ਹੈਗੀ ਆ। ਛੱਡ ਗਈ ਸੀ ਨਾ ਇੱਧਰ ਤੇ, ਪਰ ਉਹ ਅਜੇ ਤੱਕ ਨਹੀਂ ਬੌੜੀ ਵੀ ਮੈਂ ਆ ਜਾ ਘਰ।
ਉਹ ਨਹੀਂ ਨਹੀਂ ਬੀਜੀ, ਕੱਲ ਸ਼ਾਮੀ ਜੀ ਮੈਂ ਵੇਖੀ ਆ, ਮੈਨੂੰ ਲੱਗਦਾ ਆ ਗਈ ਆ। ਉਹ ਰਾਤ ਕਿਤੇ ਰੋਟੀ ਪਾਣੀ ਕਰਨ ਲੱਗ ਗਈ, ਹਨੇਰਾ ਹੋ ਗਿਆ ਨਾ, ਤਾਂ ਨਹੀਂ ਇੱਧਰ ਆਈ। ਆਈ ਆ, ਮਾੜਾ ਜਿਹਾ ਵੇਖਿਆ ਹੀ ਮੈਂ ਗੇਟ ਖੁੱਲਾ।
ਅੱਛਾ, ਆ ਗਏ।
ਆਹੋ, ਸ਼ਾਮੀ ਆਈ, ਵਾਹਵਾ ਹਨੇਰੇ ਆਈ ਆ। ਪਤਾ ਨੀ ਭਰਾ ਛੱਡ ਕੇ ਗਿਆ ਹਨਾ, ਦੱਸਿਆ ਹੀ ਨਹੀਂ।
ਉਹਨੇ ਵੇਖ ਉਹਨੂੰ ਮਾਸਾ ਨੇ ਵੀ ਮੈਂ ਵੇਖਾਂ ਸੱਸ ਮਾਂ ਵੱਲ ਜਾ ਕੇ।
ਇੱਧਰ ਆਈ ਨਹੀਂ ਤੇ ਬੰਦਾ ਦੱਸ ਹੀ ਦਿੰਦਾ ਵਾ ਹੈਂ। ਤੇ ਪ੍ਰੀਤ, ਫੇਰ ਵੀ ਤੁਸੀਂ ਮੈਨੂੰ ਮਾੜੀ ਕਹਿਣਾ। ਵੇਖ ਲਾ, ਬਜ਼ੁਰਗ ਬੰਦੇ ਦੀ ਕਿੰਨੀ ਸਾਂਭ ਹੁੰਦੀ ਆ, ਨਿਆਣੇ ਜਿੰਨੀ ਪੂਰੀ ਰਾਖੀ ਹੁੰਦੀ ਆ। ਤੇ ਜਿੱਦਣ ਆਈ, ਗੁੜੇ ਗੁੜੇ ਗਾਲ ਗੰਦ ਪਾਇਆ, ਲੀੜੇ ਗੰਦੇ ਧੋਤੇ, ਸਭ ਕੁਝ ਕੀਤਾ, ਫਿਰ ਮੈਂ ਏਸੀ ਵਾਲੇ ਕਮਰੇ 'ਚ ਭਾਲੀ ਹੈ। ਇੱਜ਼ਤ ਕਰਨੀ ਚਾਹੀਦੀ ਸਿਆਣੇ ਬੰਦੇ ਦੀ। ਤੇ ਮੈਂ ਮੈਂ ਕਦੀ ਰਿਸ਼ਤੇਦਾਰੀ 'ਚ ਵੀ ਨਹੀਂ ਗਈ ਇਹਨੂੰ ਛੱਡ ਕੇ, ਤੈਨੂੰ ਵੀ ਪਤਾ, ਗਈ ਕਦੀ? ਛੁੱਟੀਆਂ ਪੈਣੀਆਂ ਤਾਂ ਨਹੀਂ ਗਈ, ਇੱਥੇ ਹੀ ਕਰਨੇ। ਤੇ ਜ਼ਿੰਮੇਵਾਰੀ ਇਹੋ ਜਿਹੀ ਚੀਜ਼ ਆ ਵੀ ਜੇ ਮੈਂ ਗਈ ਹਾਂ ਨਾ ਤੇ ਮੈਂ ਤੇਰੇ ਕੋਲ ਛੱਡ ਕੇ ਗਈ ਹਾਂ। ਗਈ ਹਾਂ ਨਾ ਛੱਡ ਕੇ ਚਾਰ ਦਿਨ।
ਉਹ ਤਾਂ ਗੱਲ ਠੀਕ ਆ, ਪਰ ਇਹੋ ਹੀ ਆ ਨਾ ਵੀ ਸਾਰੀ ਉਮਰ ਇਹਨਾਂ ਨੇ ਸਾਨੂੰ ਸਾਂਭਿਆ ਹੁੰਦਾ।
ਸਾਂਭਿਆ।
ਸਾਂਭਿਆ ਕਿ ਨਹੀਂ ਸਾਂਭਿਆ?
ਹਾਂ।
ਬੱਚਿਆਂ ਦੇ ਪਿੱਛੇ ਇੱਕ ਜਨਾਨੀ ਕੀ ਕੁਛ ਨਹੀਂ ਸਹਿੰਦੀ, ਤੇ ਜੇ ਤੈਨੂੰ ਬੱਚਿਆਂ ਦੇ ਸਾਂਭਣ ਦਾ ਟਾਈਮ ਆਉਂਦਾ ਵਾ, ਉਦੋਂ ਨੂੰ ਬਜ਼ੁਰਗ ਕਦੀ ਇੱਧਰ ਤੇ ਕਦੀ ਉੱਧਰ। ਸਾਰੇ ਆਪੋ ਆਪਣਾ ਵੇਖ ਲੈਂਦੇ ਆ ਵੀ ਇਹਦੇ ਵੱਲ ਹੋਵੇ ਜਾਂ ਉਹਦੇ ਵੱਲ।
ਉਹਨੇ ਵੇਖ
ਕਦੇ ਬਜ਼ੁਰਗ ਤੋਂ ਵੀ ਕਿਸੇ ਨੇ ਪੁੱਛਿਆ ਵਾ ਵੀ ਉਹ ਕਿੱਥੇ ਰਹਿਣਾ ਚਾਹੁੰਦਾ, ਕਿਹੜੇ ਧੀ ਪੁੱਤ ਦੇ ਨਾਲ ਉਹਦਾ ਦਿਲ ਜ਼ਿਆਦਾ ਮਿਲਦਾ?
ਵੇਖੋ ਵੇਖੋ ਹੁਣ ਮੈਂ ਵਾਧੂ ਘੱਟ ਹੋ ਗਈ ਆ।
ਲੈ
ਇਹਨਾਂ ਦੇ ਕੋਲ ਜੋ ਤੁਰਦੀ ਹਾਂ, ਤੁਰਦੀ ਫਿਰਦੀ ਨਾ, ਉਦੋਂ ਮੈਂ ਬੜੀ ਹਾਂ, ਤੇ ਹੁਣ ਮੈਂ ਕੁਛ ਵੀ ਨਹੀਂ ਗਈ।
ਲੈ ਬੀਜੀ, ਕਿੰਨੇ ਵਾਧੂ ਘਾਟੂ ਕੀਤਾ ਵਾ? ਤੂੰ ਆਪ ਹੀ ਮੂੰਹ ਤੇ ਦੱਸ, ਧੀ ਬੈਠੀ ਤੇਰੇ।
ਨਹੀਂ, ਬਜ਼ੁਰਗ ਬੰਦਾ ਵਾਧੂ ਘੱਟ ਹੁੰਦਾ ਵਾ।
ਨਾ, ਹੁਣ ਨੀ ਵਾਧੂ ਘਾਟੂ, ਧੀ ਤੇਰੇ ਮੂੰਹ ਤੇ ਬੈਠੀ ਆ। ਉਦੋਂ ਦਾ ਤੈਨੂੰ ਏਸੀ ਵਾਲੇ ਕਮਰੇ 'ਚ ਮੈਂ ਨਿਕਲਣ ਨੀ ਦਿੱਤਾ, ਸੇਵਾ ਤੇਰੀ ਪੂਰੀ ਕਰਨ ਡਈ ਆ। ਚਲੋ ਮੈਂ ਪਹਿਲਾਂ ਗੱਲਾਂ ਤੇ ਮਿੱਟੀ ਪਾਉਣੀ, ਮੈਂ ਕਹਿੰਦੀ ਆ ਵੀ ਬੀਜੀ ਉੱਥੇ ਖਲਾਰਾ ਪਾ ਦਿੰਦੀ ਆ, ਉੱਥੇ ਪਾ ਦਿੰਦੀ। ਮੈਂ ਨੀ ਵੀ ਜਿੱਥੇ ਮਰਜ਼ੀ ਖਾਵੇ ਪਾਵੇ, ਖਸਮਾਂ ਨੂੰ ਖਾਵੇ। ਸਿਆਣਾ ਬੰਦਾ ਵਾ, ਸਿਆਣਾ ਬੰਦਾ ਪਾਉਂਦਾ ਹੀ ਹੁੰਦਾ ਵਾ।
ਧੀ ਵਿਚਾਰੀ ਨੇ ਘੜੀ ਦੀ ਘੜੀ ਆਈ,
ਨਿਆਣੇ ਵਾਲੀ ਮੱਤ ਹੋ ਜਾਂਦੀ ਹੁੰਦੀ ਸਿਆਣੇ ਬੰਦੇ ਦੀ।
ਧੀ ਘੜੀ ਦੀ ਘੜੀ ਵਿਚਾਰੀ ਆਈ, ਉਹਨੇ ਆਪਣੇ ਘਰ ਜਾ ਬਹਿਣਾ।
ਤੇ ਕੋਈ ਗੱਲ ਨਹੀਂ, ਅਸੀਂ ਸਾਂਭਣ ਡਏ ਆ, ਸਾਡਾ ਫਰਜ਼ ਵਾ, ਸਾਡਾ ਹੱਕ ਵਾ।
ਉਹ ਜਿਹੜੀ ਪੇਕਿਆਂ ਤੋਂ ਆਈ ਆ, ਉਹਨੇ ਕਦੇ ਵੱਟੀ ਵਾਹੀ ਵੀ ਵੇਖਾਂ ਮਾਂ ਨੂੰ।
ਆਹੋ, ਵੇਖ ਲਾ, ਆਈ ਤੱਕ ਨਹੀਂ ਵੀ ਮੈਂ ਪਾ ਕੇ ਪੁੱਛਾਂ ਹੈ। ਇਹ ਤਾਂ ਪਰੀ ਤੇਰੀ ਗਲਤੀ, ਉਦੋਂ ਆਈ ਫੱਟ ਦੇਣੀ ਉਧਰ ਕਰ ਗਈ। ਜਿੱਥੇ ਨੌ ਸੱਸ ਉੱਥੇ ਨੋ ਝੋਕ ਤੇ ਹੁੰਦੀ ਆ, ਦੋ ਭਾਂਡੇ ਖੜਕਦੇ ਹੀ ਆ। ਮੈਂ ਵਾਧੂ ਥੋੜੀ ਕੀਤੀ।
ਕੋਈ ਨੀ, ਮੈਂ ਕਰ ਲੈਣੀ ਗੱਲ।
ਜਾਣਾ ਤੂੰ ਬੇਸ਼ੱਕ ਜਾ, ਪੁੱਛਿਆ ਰਾਜੀ ਬਾਜੀ, ਪਰ ਮੈਂ ਨਹੀਂ ਉਹ ਬੀਜੀ ਹੁਣ ਉਧਰ ਜਾਣ ਦੇਣੀ, ਠੀਕ ਆ? ਮੈਂ ਲੋਕਾਂ ਕੋਲ ਗੱਲਾਂ ਨਹੀਂ ਕਰਾਉਣੀਆਂ, ਤਾਨੇ ਮਿਹਣੇ ਨਹੀਂ ਸੁਣਨੇ ਵੀ ਵੱਡੀ ਨੇ ਤੇ ਸਾਂਭਿਆ ਨਾ, ਚੁੱਕ ਡੰਡਾ ਬਿਸਤਰਾ ਉਧਰ ਤੋਗਦੀ, ਕੀ ਗੱਲ ਵਾਧੂ ਆ? ਮੈਂ ਲੋਕਾਂ ਦੀਆਂ ਇਹ ਗੱਲਾਂ ਨਹੀਂ ਸੁਣਨੀਆਂ ਚਾਹੁੰਦੀ। ਗੱਲ ਕਰਨੀ ਆ ਬੇਸ਼ੱਕ ਤੂੰ ਕਰ ਆ, ਮਿਲਿਆ, ਤੇਰੀ ਵੀ ਭਰਜਾਈ ਆ, ਜਾਣਾ ਬਣਦਾ ਵਾ, ਮੈਂ ਨਹੀਂ ਡੱਕਦੀ। ਪਰ ਇਹਨੇ ਨਹੀਂ ਹੁਣ ਉਧਰ ਜਾਣਾ ਤੇ ਨਾ ਮੈਂ ਜਾਣ ਦੇਣੀ ਆ, ਜਿੱਦਾਂ ਦੇ ਮੈਂ ਇਹਦੇ ਹਾਲਾਤ ਵੇਖੇ ਆ।
ਨਰਕ ਚੋਂ ਕੱਢੀ ਆ, ਦੋ ਦਿਨ ਰਹੀ ਨਹੀਂ ਤੇ ਚੁੱਕ ਝੋਲਾ ਪੇਕਿਆਂ ਨੂੰ ਤੁਰ ਪਈ ਆ। ਐਡੀ ਵੀ ਕੀ ਜ਼ਰੂਰੀ ਸੀ? ਛੁੱਟੀਆਂ ਪਈਆਂ ਸੀ, ਆਪਣੇ ਘਰ ਕੱਟੋ।
ਦੂਸਰੀ ਗੱਲ ਸੁਣ ਮੇਰੀ, ਮੈਂ ਬਿਲਕੁਲ ਮਿਆਨ 'ਚ ਨਹੀਂ ਪੈਣਾ ਵੀ ਤਲਵਾਰ ਦੇ ਮਿਆਨ 'ਚ ਪਾ ਰੱਖੇਗੀ। ਮੈਂ ਉਦਾਂ ਜਿੱਦਾਂ ਮਰਜ਼ੀ ਜਾਵਾਂ ਜਿਹਦੇ ਘਰ।
ਜਾਓ ਜਾਓ ਜੀ ਸਦਕੇ, ਮੈਂ ਕਦੀ ਡੱਕਿਆ ਤੁਹਾਨੂੰ?
ਹਾਂ,
ਜਿੱਧਰ ਮਰਜ਼ੀ ਜਾਓ, ਮੈਂ ਨਹੀਂ ਡੱਕਦੀ। ਤਿਆਰ ਕਰ ਲਾਂ ਮੇਰੇ ਭਰਜਾਈ ਨਿੱਕੀ ਨੂੰ ਵੀ।
ਰੋਟੀ ਨੂੰ ਤਾਂ ਦਵਿੰਦਰ ਜੀ ਨਹੀਂ ਕਰਦਾ ਮੇਰਾ।
ਚੱਲ ਕੋਈ ਨਹੀਂ, ਫੁਲਕਾ ਇੱਕ ਅੱਧਾ ਖਾ ਲਈ।
ਗੱਲਾਂ ਜਦੋਂ ਮੈਂ ਤੁਰਦੀ ਫਿਰਦੀ ਹਾਂ, ਚੱਲਦੇ ਹੀ ਹੱਡ ਪੈਰ, ਉਦੋਂ ਮੈਂ ਚੰਗੀ ਹਾਂ, ਤੇ ਹੁਣ ਵੇਖ ਲਾ ਗੱਲਾਂ ਵੇਖ ਲਾ ਕਿੰਨੀਆਂ ਕਰਦੀ ਉਹ।
ਵੀ ਜੀ ਤੁਸੀਂ ਤੇ ਮੈਨੂੰ ਵੀ ਫਸਾਤਾ। ਜੇ ਮੈਂ ਇੱਧਰੋਂ ਚੜ੍ਹਾਈ ਕਰਕੇ ਉੱਧਰ ਛੱਡ ਕੇ ਆਈ ਹਾਂ ਤੇ ਉਹਨੇ ਨੀ ਪੂਰੀ ਪਾਈ। ਮੈਂ ਤਾਂ ਹੁਣ ਉਹਦੇ ਬਾਰੇ ਗੱਲ ਕਰਨ ਜੋਗੀ ਵੀ ਨਹੀਂ। ਜੇ ਮੈਂ ਤੁਹਾਨੂੰ ਨਾਲ ਲੈ ਜਾਂਦੀ ਹਾਂ ਤੇ ਮੈਂ ਤਾਂ ਵੀ ਬੁਰੀ, ਮੈਂ ਤੇ ਸਾਰੇ ਬੰਦਿਆਂ ਤੋਂ ਬੁਰੀ ਬਣ ਗਈ ਹਾਂ।
ਆ ਗਈ ਕਿ ਨਹੀਂ ਪੁੱਤ ਗੱਲ ਉੱਥੇ ਹੀ? ਮੈਂ ਹੋ ਗਈ ਹਾਂ ਵਾਧੂ ਘਾਟੂ ਨੋਹਾਂ ਵਾਸਤੇ ਵੀ।
ਨਹੀਂ ਬੀਜੀ, ਵਾਧੂ ਘਾਟੂ ਨਹੀਂ, ਤਰਸ ਆਉਂਦਾ ਸੀ ਤਾਂ ਹੀ ਮੈਂ ਬੁਰੀ ਬਣੀ ਹਾਂ। ਕਿੰਨਾ ਕੁ ਕਰਕੇ ਗਈ ਹਾਂ ਜੋਬਨ ਦੇ ਨਾਲ ਵੀ, ਕਿੰਨੀਆਂ ਸੁਣਾ ਕੇ ਗਈ ਹਾਂ। ਪਰ ਹੁਣ ਜੋਬਨ ਨੇ ਥੋੜਾ ਸਾਂਭਣਾ, ਸਾਂਭਣਾ ਤੇ ਨਵਾਂ ਨੇ ਆ ਨਾ।
ਮੈਂ ਘਰੋਂ ਨਹੀਂ ਨਿਕਲਣ ਦੇਣੀ, ਮੈਂ ਇੱਥੇ ਬੰਦੀ ਇਹਦੀ, ਮੈਂ ਘਰੋਂ ਨਹੀਂ ਨਿਕਲਣ ਦੇਣੀ, ਮੈਂ ਜਿੱਧਰ ਮਰਜ਼ੀ ਘੁੰਮਾਂ।
ਕੋਈ ਗੱਲ ਨਹੀਂ, ਮੈਂ ਸੁੱਖ ਨਾਲ ਗੱਲ ਕਰਕੇ ਆਉਣੀ ਕੀ ਹਿਸਾਬ ਕਿਤਾਬ ਆ।
ਆਹੋ ਆਹੋ।
ਤੁਸੀਂ ਬਹੋ ਇੱਥੇ, ਮੈਂ ਇੱਥੇ ਹੀ ਆ ਜਾਂਦੀ ਹਾਂ। ਲੈ ਮੈਂ ਬਾਹਰ ਲੱਭ ਵੀ ਆਈ ਹਾਂ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਕਦੋਂ ਕਦੇ ਆਏ ਜੀ?
ਮੈਨੂੰ ਘੰਟਾ ਕੁ ਹੋ ਹੀ ਗਿਆ ਵਾ।
ਅੱਛਾ ਅੱਛਾ, ਦੱਸਿਆ ਹੀ ਨਹੀਂ ਆ ਕੀ?
ਏਦਾਂ ਹੀ ਮੰਮੀ ਨੂੰ ਮਿਲਣ ਨੂੰ ਜੀ ਕਰ ਆਇਆ। ਤੂੰ ਸੁਣਾ, ਪਿੰਡ ਠੀਕ ਠਾਕ ਆ?
ਹਾਂਜੀ, ਸਭ ਵਧੀਆ ਵਧੀਆ। ਤੁਸੀਂ ਦੱਸੋ, ਗੌਰਵ ਠੀਕ ਆ?
ਗੌਰਵ ਠੀਕ ਆ। ਗੌਰਵ ਦਾ ਨਹੀਂ, ਫਿਰ ਥੋੜਾ ਟਾਈਮ ਲਈ ਆਉਣਾ ਸੀ, ਤੁਹਾਨੂੰ ਪਤਾ ਝੋਨਿਆਂ ਝਾਨਿਆਂ ਵਿੱਚ ਬੰਦੇ ਬਿਜੀ ਹੋਏ ਆ।
ਨਾਲ ਨਹੀਂ ਆਇਆ ਕੋਈ? ਆਹ ਇਹ ਤੇ ਹੈ ਹੀ ਆ, ਕੰਮਾਂ ਦੇ ਦਿਨ ਆ।
ਮੀਂਹ ਮੂੰਹ ਪਿਆ ਲਵਾਵੇ ਮਸਾਂ ਹੀ ਮਿਲੇ ਆ, ਤੇ ਤਾਂ ਕਰਕੇ।
ਹਾਂਜੀ। ਚਲੋ ਵਧੀਆ ਵਾ।
ਹੂੰ ਤਾਂ ਹੋ ਜਾ ਸੁੱਖ, ਬਹਿ ਜਾ, ਮੈਂ ਤੇਰੇ ਵੱਲ ਹੀ ਆਈ ਹਾਂ।
ਕੋਈ ਨਹੀਂ, ਦੱਸੋ ਤੁਸੀਂ।
ਤੂੰ ਮੈਂ ਮੈਂ ਉਹਨਾਂ ਤੋਂ ਵੀ ਬੁਰੀ ਬਣ ਕੇ ਤੇ ਮੈਂ ਇਹਨਾਂ ਤੇ ਚੜ੍ਹਾਈ ਕਰਕੇ ਤੇ ਬੀਜੀ ਨੂੰ ਤੇਰੇ ਵੱਲ ਕਰਕੇ ਗਈ, ਤੂੰ ਤੇ ਮੈਨੂੰ ਵੀ ਬੁਰੇ ਬਣਾਤਾ। ਜੇ ਤੂੰ ਪਿੰਡ ਜਾਣਾ ਹੀ ਤਾਂ ਘੱਟੋ ਘੱਟ ਦੱਸ ਕੇ ਜਾਂਦੀ, ਮੈਨੂੰ ਦੱਸਦੀ, ਮੈਂ ਇੱਥੇ ਆ ਜਾਂਦੀ ਚਾਰ ਦਿਨ ਜਾਂ ਬੀਜੀ ਨੂੰ ਅਸੀਂ ਲੈ ਜਾਂਦੇ।
ਕਿਉਂ ਦੀਦੀ, ਦੱਸ ਕੇ ਗਈ ਹਾਂ, ਮੰਮੀ ਦੀ ਸਲਾਹ ਨਾਲ ਹੀ ਗਏ ਹਾਂ ਆਪਾਂ।
ਦੱਸ ਕੇ ਤੂੰ ਇਹ ਗਈ ਹਾਂ ਕਿ ਮੈਂ ਦੋ ਦਿਨ ਜਾਣਾ ਵਾ, ਇਹ ਨਹੀਂ ਦੱਸਿਆ ਕਿ ਮੈਂ ਛੁੱਟੀਆਂ ਕੱਟਣ ਪੰਦਰਾਂ ਵੀਹ ਦਿਨ ਜਾਣਾ। ਤੈਨੂੰ ਵੀ ਪਤਾ ਵਾ ਪੰਦਰਾਂ ਵੀਹ ਦਿਨ ਬੀਜੀ ਨਾ ਤੇ ਇੱਥੇ ਇਕੱਲੇ ਰਹਿ ਸਕਦੇ ਆ ਤੇ ਨਾ ਪਕਾ ਕੇ ਖਾ ਸਕਦੇ। ਹਾਂ, ਟੇਬਲ ਟੂਬਲ ਡਾਹ ਕੇ ਉਹ ਇੱਕ ਦੋ ਦਿਨ ਰੋਟੀ ਪਕਾ ਲੈਣਗੇ, ਘਰ ਦਾ ਖਲਾਰਾ, ਰਸੋਈ ਸਾਫ਼ ਕਰਨੀ, ਇਹ ਕੰਮ ਥੋੜੇ ਉਹਨੇ ਕਰ ਲੈਣੇ।
ਪਰ ਇਹ ਵੀ ਤੇ ਤੁਹਾਨੂੰ ਦੀਦੀ ਪਤਾ ਨਾ ਵੀ ਸਾਲ 'ਚ ਛੁੱਟੀਆਂ ਵੀ ਤੇ ਇੱਕ ਹੀ ਵਾਰ ਪੈਂਦੀਆਂ, ਹੁਣ ਗਿਆ ਚਾਰ ਦਿਨ ਲੱਗਦੇ ਜਾਂਦੇ ਹੀ ਆ ਨਿਆਣੇ।
ਉਹ ਤੇ ਮੈਂ ਕਹਿਣ ਡਈ ਆ ਵੀ ਜੇ ਇੰਨੇ ਦਿਨ ਜਾਣਾ ਸੀ ਤੇ ਮੈਨੂੰ ਦੱਸ ਹੀ ਜਾਂਦੀ। ਤੂੰ ਤੇ ਬੂਹੇ ਖੁੱਲੇ ਲਵਾਰਸਾ ਵਾਂਗੂ ਐ ਛੱਡ ਗਈ ਉਹਨੂੰ ਵੀ ਜਿਸ ਤਰ੍ਹਾਂ ਉਹਦਾ ਕੋਈ ਹੁੰਦਾ ਹੀ ਨਹੀਂ ਆ।
ਮੈਂ ਇਦਾਂ ਤੇ ਦੀਦੀ ਛੱਡ ਕੇ ਨਹੀਂ ਗਈ, ਦਵਿੰਦਰ ਨਾਲ ਗੱਲ ਕਰਕੇ ਗਈ ਹਾਂ।
ਦਵਿੰਦਰ ਨੂੰ ਕਹਿ ਕੇ ਗਈ। ਨਹੀਂ, ਦਵਿੰਦਰ ਨੂੰ ਕਹਿ ਕੇ ਗਈ ਹਾਂ ਵੀ ਮੈਂ ਬਈ ਚੱਲੀ ਆ ਛੁੱਟੀਆਂ ਕੱਟਣ ਤੇ ਉਹਨੇ ਦਿਨ ਬੀਜੀ ਜ਼ਿੰਮੇਵਾਰੀ ਤੁਹਾਡੀ ਆ।
ਮੈਂ ਦਵਿੰਦਰ ਨਾਲ ਗੱਲ ਕਰਕੇ ਗਈ ਹਾਂ ਵੀ ਮੰਮੀ ਨੂੰ ਹੁਣ ਉਹਨੇ ਦਿਨ ਰੋਟੀ ਪਾਣੀ ਤੁਸੀਂ ਦੇ ਦਿਓ, ਤੇ ਕਹਿੰਦੀ ਸੀ ਦੇ ਦਾਂਗੇ।
ਸਹੀ ਨਹੀਂ ਲੱਗਦਾ ਨਾ ਏਦਾਂ, ਫਿਰ ਬੁਰੀ ਤੇ ਮੈਂ ਬਣ ਗਈ ਨਾ ਵਿੱਚ।
ਪਰ ਦੀਦੀ ਵੇਖੋ, ਮੰਮੀ ਦੀ ਸਲਾਹ ਨਾਲ ਗਈ ਹਾਂ ਤੇ ਦਵਿੰਦਰ ਨੂੰ ਕਹਿ ਕੇ ਗਈ ਹਾਂ। ਮੰਮੀ ਨੂੰ ਮੈਂ ਕਿਹੜਾ ਇੱਦਾਂ ਛੱਡ ਕੇ ਚਲ ਗਈ ਸੀ?
ਮੰਮੀ ਕਹਿੰਦੇ ਮੈਨੂੰ ਸਿਰਫ ਦੋ ਦਿਨ ਵਾਸਤੇ ਕਹਿ ਕੇ ਗਈ ਤੇ ਇੱਕ ਦਿਨ ਵੀ ਜਾ ਕੇ ਫੋਨ ਨਹੀਂ ਕੀਤਾ ਵੀ ਠੀਕ ਠਾਕ ਜਾਂ ਕਿੱਦਾਂ ਕਿੱਦਾਂ ਨਹੀਂ ਨਾ।
ਤੇ ਮੰਮੀ ਨੂੰ ਮੈਂ ਕਿਹੜਾ ਇਕੱਲੇ ਨੂੰ ਛੱਡ ਕੇ ਗਈ ਹਾਂ ਵੀ ਜਿਹੜਾ ਮਗਰ ਪੁੱਛੀ ਜਾਣਾ ਸੀ।
ਫਿਰ ਵੀ ਪੁੱਛੀਦਾ ਹੀ ਆ। ਪਹਿਲੀ ਤਾਂ ਗੱਲ ਤੂੰ ਗਲਤ ਫੈਸਲਾ ਲੈ ਕੇ ਗਈ, ਤੂੰ ਦਵਿੰਦਰ ਨੂੰ ਜੋ ਕਹਿ ਕੇ ਗਈ ਵੀ ਇਹਨੂੰ ਉਹਨੇ ਦਿਨ ਰੋਟੀ ਦੇ ਕੇ, ਜਦੋਂ ਮੈਂ ਇੰਨਾ ਕੁ ਕਰਕੇ ਇੱਧਰ ਛੱਡ ਕੇ ਗਈ ਹਾਂ ਤੂੰ ਮੈਨੂੰ ਫੋਨ ਕਰਦੀ ਵੀ ਬੀਜੀ ਮੈਂ ਪਿੰਡ ਜਾਣਾ ਵਾ, ਕਿੱਦਾਂ ਕਰਾਂ, ਬੀਜੀ ਦਾ ਕਿੱਦਾਂ ਕਰਨਾ ਵਾ।
ਉਹ ਦੀਦੀ
ਮੈਂ ਆਪਣੇ ਕੋਲ ਆ ਜਾਣਾ ਸੀ।
ਅੱਗੇ ਵੀ ਤੇ ਇੰਨਾ ਚਿਰ ਉਧਰ ਹੀ ਰਹਿੰਦੇ ਸੀ ਮੰਮੀ, ਹੁਣ ਜੇ ਚਾਰ ਦਿਨ ਰਹਿ ਲਿਆ ਤੇ ਏਡੀ ਕਿਹੜੀ ਗੱਲ ਹੋ ਗਈ ਆ?
ਸੁੱਖ, ਤੈਨੂੰ ਪਤਾ ਵਾ ਕਿੰਨਾ ਕੁ ਹੋਇਆ ਵਾ ਘਰ ਦੇ ਵਿੱਚ ਤੇ ਕਿੰਨਾ ਕੁ ਮੈਂ ਜੋਬਨ ਨਾਲ ਕਰਕੇ ਗਈ, ਬੋਲ ਕੇ ਗਈ ਆ, ਬੁਰੀ ਬਣ ਕੇ ਗਈ ਆ ਮੰਮੀ ਕਰਕੇ। ਹੁਣ ਅਗਲੀ ਕਹਿਣ ਡਈ ਆ ਵੀ ਮੈਂ ਉੱਥੋਂ ਹਿੱਲਣ ਨਹੀਂ ਦੇਣਾ ਉਹਨੂੰ, ਤੇ ਕੀ ਕਵਾਂ ਉਹਨੂੰ ਮੈਂ ਬੁਰੀ?
ਉਹ ਚਲੋ ਮਰਜ਼ੀ ਆ ਉਹਦੇ, ਨਹੀਂ ਹਿੱਲਣ ਦੇਣਾ ਤੇ ਰੱਖ ਲਏ, ਮੈਂ ਕਿਹੜਾ ਕੁਛ ਕਿਹਾ।
ਤੇ ਸੁੱਖ, ਇਹਦਾ ਮਤਲਬ ਬੀਜੀ ਵਾਧੂ ਹੋ ਗਈ, ਤੂੰ ਹੁਣ ਆਪਣੇ ਨਾਲ ਰੱਖੇਂਗੀ, ਤੂੰ ਉਹਨੂੰ ਰੋਟੀ ਦੇਂਗੀ ਨਾ?
ਮੈਂ ਤਾਂ ਕਿਹਾ ਹੀ ਨਹੀਂ ਸੀ ਦੀਦੀ ਕੁਛ ਵੀ। ਤੇ ਨਾਲੇ ਤੁਹਾਨੂੰ ਤਾਂ ਪਤਾ ਹੀ ਆ ਵੀ ਇੰਨੇ ਕੁ ਪੈਸਿਆਂ ਚੋਂ ਆਪਣਾ ਹੀ ਮਸਾਂ ਸਰਦਾ ਆ, ਸਾਡੇ ਕੋਲ ਤੇ ਇੰਨੇ ਇੰਨੇ ਖਰਚੇ ਚੁੱਕੇ ਹੀ ਨਹੀਂ ਜਾਂਦੇ।
ਖਰਚੇ ਨਹੀਂ ਚੁੱਕੇ ਜਾਂਦੇ, ਇਹਦਾ ਮਤਲਬ ਕਿ ਬੀਜੀ ਦਾ ਖਰਚਾ ਤੈਨੂੰ ਭਾਰਾ ਲੱਗਣ ਲੱਗ ਗਿਆ ਵਾ।
ਤੇ ਨਾਲੇ ਤੁਸੀਂ ਹੁਣੇ ਤੇ ਕਹਿਣ ਡੇ ਜੇ ਵੀ ਦਵਿੰਦਰ ਕਹਿੰਦੀ ਮੈਂ ਨਹੀਂ ਨਿਕਲਣ ਦੇਣਾ ਉਧਰੋਂ, ਤੇ ਫਿਰ ਰੱਖ ਲਏ, ਵਧੀਆ ਉਹਦੇ ਨਾਲ ਸ਼ੁਰੂ ਤੋਂ ਰਹੀ ਆ, ਉਹਦਾ ਨਾਂ ਜੀ ਕਰਦਾ ਹੋਊਗਾ ਇੱਧਰ ਘੱਲਣ ਨੂੰ।
ਸਿੱਧਾ ਸਿੱਧਾ ਕਹਿ ਹਾਂ ਸੁੱਖ ਵੀ ਬੀਜੀ ਨੂੰ ਰੱਖਣ 'ਚ ਤੂੰ ਖੁਸ਼ ਹੀ ਨਹੀਂ ਆ।
ਉਹ ਚਲੋ ਦੀਦੀ, ਉਹ ਤੇ ਤੁਹਾਡੀ ਸੋਚ ਆ, ਜੋ ਮਰਜ਼ੀ ਸੋਚ ਲਓ।
ਅੱਜ ਤੂੰ ਖਰਚੇ ਸੁਣਾਤੇ ਆ, ਕੱਲ ਨੂੰ ਤੂੰ ਕਹੇਂਗੀ ਉਹਦੀਆਂ ਦੋ ਰੋਟੀਆਂ ਮੇਥੋਂ ਪੱਕਦੀਆਂ ਨਹੀਂ ਆ। ਗਲਤ ਤੇ ਫਿਰ ਮੈਂ ਹੀ, ਇੱਕ ਮਾਂ ਵਾਧੂ ਹੋ ਗਈ ਅੱਜ।
ਉਹ ਦੀਦੀ ਮੈਂ ਇਹ ਨਹੀਂ ਕਿਹਾ ਵੀ ਮਾਂ ਵਾਧੂ ਹੋ ਗਈ ਜਾਂ ਨਹੀਂ ਹੋ ਗਈ। ਹੁਣ ਤੁਸੀਂ ਇੱਥੇ ਆਣ ਕੇ ਕਿੰਨੇ ਕੁ ਦਿਨ ਮੰਮੀ ਨੂੰ ਰੋਟੀਆਂ ਦੇ ਲੋਗੇ ਕਿ ਮੰਮੀ ਨੂੰ ਤੁਸੀਂ ਨਾਲ ਲੈ ਜਾਓਗੇ?
ਚੱਲ ਜੇ ਤੂੰ ਦਸ ਦਿਨ ਜਾਣਾ ਸੀ, ਮੇਰੀ ਸਲਾਹ ਨਾਲ ਜਾਂਦੀ ਤੇ ਮੈਂ ਦਸ ਦਿਨ ਰਹਿ ਵੀ ਸਕਦੀ ਸੀ। ਇੰਨੇ ਮਾੜੇ ਵੀ ਨਹੀਂ ਮੇਰੇ ਸਹੁਰੇ ਵੀ ਮੈਨੂੰ ਦਸ ਦਿਨ ਭੇਜ ਦੇਣਾ।
ਜਦੋਂ ਧੀਆਂ ਵਿਆਹੀਆਂ ਜਾਣ ਨਾ ਤੇ ਸੱਸਾਂ ਸਹੁਰਿਆਂ ਨੂੰ ਨੂੰਹਾਂ ਦੇ ਹੱਥਾਂ 'ਚ ਹੀ ਆਉਣਾ ਪੈਂਦਾ ਹੈ, ਧੀਆਂ ਨਹੀਂ ਆਣ ਆਣ ਕੇ ਸਾਂਭਦੀਆਂ ਹੁੰਦੀਆਂ।
ਪਰ ਜੇ ਚਾਰ ਦਿਨ ਰਹਿਣਾ ਹੋਵੇ ਤੇ ਰਹਿ ਵੀ ਸਕਦੀਆਂ ਵਾ, ਇਹੋ ਜਿਹੀ ਕਿਹੜੀ ਗੱਲ ਆ। ਭਰਜਾਈ ਨੇ ਜਾਣਾ ਹੋਵੇ ਪੇਕੇ ਤੇ ਧੀਆਂ ਸੌ ਵਾਰੀ ਜਾ ਕੇ ਰਹਿੰਦੀਆਂ ਵਾ।
ਜੇ ਦੀਦੀ ਤੁਸੀਂ ਇੱਥੇ ਮਾਂ ਤਾਨਾ ਭਾਲ ਕੇ ਗਏ ਸੀ ਨਾ ਤੇ ਅਸੀਂ ਦੋ ਟਾਈਮ ਰੋਟੀ ਦਿੰਦੇ ਹੀ ਹਾਂ, ਅਸੀਂ ਕਿਹੜੇ ਦਿੰਦੇ ਨਹੀਂ। ਤੇ ਜੇ ਹੁਣ ਤੁਸੀਂ ਕਹੋ ਵੀ ਇਹਨਾਂ ਦੇ ਪਿੱਛੇ ਆਪਣੇ ਮਾਪੇ ਪੇਕੇ ਛੱਡ ਦੇ, ਉਹ ਤੇ ਹੁਣ ਛੱਡੇ ਨਹੀਂ ਜਾਣੇ। ਤੁਸੀਂ ਵੀ ਪਤਾ, ਤੁਹਾਨੂੰ ਵੀ ਪਤਾ ਆ ਕਿ ਮੈਂ ਹਰ ਥਾਂ ਤੇ ਜਾਣਾ, ਆਪਣੇ ਭੈਣ ਭਰਾਵਾਂ ਕੋਲ ਵੀ ਜਾਣਾ, ਸ਼ਹਿਰ ਵਹਿਰ ਵੀ ਜਾਣਾ, ਨਿਆਣਿਆਂ ਦੇ ਸਕੂਲਾਂ 'ਚ ਵੀ ਜਾਣਾ। ਆਹ ਤੇ ਮੇਰੇ ਵਾਸਤੇ ਇੱਕ ਫਾਹ ਲੱਗ ਗਿਆ ਫਿਰ ਕਿ ਮੈਂ ਕਿਤੇ ਜਾ ਹੀ ਨਹੀਂ ਸਕਦੀ।
ਬੜਾ ਵੱਡਾ ਕੰਮ ਕਰਤਾ ਸੁੱਖ ਤੂੰ ਇਹਨੂੰ ਰੋਟੀ ਦੇ ਕੇ।
ਇੰਨਾ ਵੱਡਾ ਤਿਆਗ, ਤੇਰੇ 'ਚ ਤਾਂ ਮਹਾਨਤਾ ਹੀ ਬੜੀ ਆ ਕਿ ਤੂੰ ਪਿੱਛੋਂ ਇਹਨੂੰ ਰੋਟੀ ਦਿੰਦੀ ਰਹੀ ਆ। ਗੱਲ ਸੁਣ, ਛੱਡ ਕੇ ਮੈਂ ਉਹਨੂੰ ਉਹਦੇ ਪੁੱਤ ਦੇ ਘਰ ਹੀ ਗਈ ਹਾਂ ਕਿ ਚਾਚੇ ਤਾਇਆਂ ਦੇ ਘਰ ਨਹੀਂ ਛੱਡ ਗਈ ਵੀ ਉਹ ਵਾਧੂ ਸੀ। ਤੁਸੀਂ ਤੇ ਐ ਮਾਤਾ ਨੂੰ ਵਾਧੂ ਕਰ ਦਿੱਤਾ ਵਾ ਕਿ ਤੁਹਾਨੂੰ ਬੋਝ ਲੱਗਣ ਲੱਗ ਗਈ ਆ।
ਬੋਝ ਨੂੰ ਅਸੀਂ ਕਿਹੜਾ ਦੀਦੀ ਕੱਢ ਕੇ ਸੜਕ ਤੇ ਪਾਲਤਾ ਵਾ? ਰੋਟੀ ਤੇ ਮਿਲ ਨਹੀਂ ਡਈ ਹੈ ਨਾ, ਜੇ ਇਧਰੋਂ ਮਿਲ ਗਈ ਜਾਂ ਉਧਰੋਂ ਮਿਲ ਗਈ।
ਜਦੋਂ ਤੂੰ ਕਹਿਤਾ ਵੀ ਮਾਤਾ ਮੇਰੇ ਵਾਸਤੇ ਫਾਹ ਪੈ ਗਿਆ ਵਾ, ਤੇ ਇਹ ਸੜਕ ਦੇ ਉੱਤੇ ਭਾਲਣ ਨਾਲੋਂ ਘੱਟ ਵਾ? ਪਿੱਛੇ ਕੀ ਰਹਿ ਗਿਆ?
ਉਹ ਤਾਂ ਦੀਦੀ ਤੁਹਾਡੀ ਸੋਚ ਆ, ਰੋਟੀ ਤਾਂ ਉਹਨੂੰ ਦੋ ਟਾਈਮ ਦੀ ਮਿਲ ਨਹੀਂ ਡਈ ਆ, ਜਾਂ ਇਧਰੋਂ ਮਿਲਦੀ ਜਾਂ ਉਧਰੋਂ ਮਿਲਦੀ ਆ।
ਮੇਰੀ ਸੋਚ ਨਹੀਂ ਆ, ਤੂੰ ਕਹੇ ਤੇ ਮੇਰੇ ਗੱਲ ਫਾਹ ਪੈ ਗਿਆ ਵਾ, ਅਸੀਂ ਕਿਹੜੀ ਸੜਕ ਤੇ ਕੱਢ ਕੇ ਭਾਲ ਦਿੱਤੀ ਆ। ਮੈਨੂੰ ਪਤਾ ਹੁੰਦਾ ਵੀ ਤੇਰੀ ਸੋਚ ਵਿਚਾਰ ਏਦਾਂ ਦੀ ਆ ਤੇ ਮੈਂ ਤੇ ਕਦੀ ਇੱਕ ਦਿਨ ਵੀ ਨਾ ਇੱਥੇ ਬਹਿਣ ਦਿੰਦੀ। ਤੁਸੀਂ ਮਾਤਾ ਨੂੰ ਇੰਨੀ ਵਾਧੂ ਕਰ ਦਿੱਤਾ, ਅਸੀਂ ਤੇ ਤੁਹਾਡਾ ਸੋਚਦੇ ਆ ਵੀ ਜੇ ਇਹਨੂੰ ਮੈਂ ਵੱਖਰੇ ਕਮਰੇ 'ਚ ਭਾਲ ਕੇ ਨਾ ਕੰਮ ਵਾਲੀ ਲਾ ਕੇ ਦੇਗੀ ਨਾ, ਤੇ ਤੁਹਾਨੂੰ ਲੋਕਾਂ ਨੇ ਲਾਹਨਤਾਂ ਪਾਉਣੀ ਆ ਵੀ ਦੋ ਦੋ ਨੌਂ ਦੇ ਹੁੰਦਿਆਂ ਹੋਇਆਂ ਉਹਨੂੰ ਕੰਮ ਵਾਲੀ ਰੋਟੀ ਲਾ ਕੇ ਦਿੰਦੀ ਆ।
ਤੇ ਮੈਂ ਕਿਹੜਾ ਸੱਦਣ ਗਈ ਸੀ?
ਪਤਾ ਨਹੀਂ ਮੈਂ ਕਿਤੇ ਕਿਤੇ ਤੱਕ ਸੋਚਦੀ ਆ, ਪਰ ਤੁਸੀਂ ਤੇ ਪਤਾ ਨਹੀਂ ਕੀ ਬਣੀਆਂ ਫਿਰਦੀਆਂ ਜੇ।
ਪਰ ਮੈਂ ਤੇ ਕਹਿੰਦੀ ਆ ਵੀ ਤੁਹਾਡੀ ਸੋਚ ਨੂੰ ਸਲਾਮ ਆ। ਤੇ ਕਿਉਂ?
ਨਾ ਭੈਣ, ਤੂੰ ਆਪਣੇ ਮਾਪੇ ਪੇਕੇ ਨਾ ਛੱਡੀ, ਨਾ ਛੱਡੀ ਆਪਣੇ ਭੈਣ ਭਰਾ। ਕੋਈ ਗੱਲ ਨਹੀਂ, ਮਾਤਾ ਦਾ ਪ੍ਰਬੰਧ ਮੈਂ ਕਰ ਦੂੰਗੀ ਕਿਤੇ ਨਾ ਕਿਤੇ, ਭਾਵੇਂ ਮੈਨੂੰ ਨਾਲ ਨਾ ਕਰਨੀ ਪਵੇ। ਤੂੰ ਤੇ ਇੰਨੀ ਵੱਡੀ ਨਾਲੋਂ ਵੀ ਜ਼ਿਆਦਾ ਕਰਕੇ ਵਿਖਾਲ ਦਿੱਤੀ ਆ।
ਉਹ ਚਲੋ ਕੋਈ ਨਹੀਂ, ਉਹ ਤੇ ਤੁਹਾਡੀ ਮਰਜ਼ੀ ਆ ਫਿਰ।
ਜੇ ਉਹ ਮੂੰਹ ਦੇ ਬੜਬੋਲੀ ਸੀ, ਉਹ ਅੱਜ ਤੱਕ ਸਾਂਭਦੀ ਵੀ ਸੀ, ਪਰ ਤੂੰ ਤੇ ਹੱਦ ਹੀ ਕਰ ਦਿੱਤੀ ਆ।
ਸਾਂਭਣ ਨੂੰ ਮੈਂ ਕਿਹੜਾ ਕਿਹਾ ਸੀ ਵੀ ਇੱਧਰ ਆਓ ਹੁਣ ਜੇ।
ਸਾਂਭਿਆ ਕੀ ਤੂੰ? ਦੋ ਦਿਨ ਤੇਰੇ ਕੋਲ ਰਹੀ ਤੇ ਤੂੰ ਚੁੱਕ ਪੈਕ ਆਪਣਾ ਤੇ ਪਿੰਡ ਚਲ ਗਈ।
ਉਹ ਮੈਂ ਚੁੱਕ ਬੈਕ ਆਪੇ ਨਹੀਂ ਚਲ ਗਈ, ਤੁਹਾਡੀ ਮੰਮੀ ਦੀ ਮੈਂ ਸਲਾਹ ਨਾਲ ਹੀ ਗਈ ਹਾਂ।
ਮੰਮੀ ਨੇ ਕਿਹਾ ਨਹੀਂ ਵੀ ਚੱਲ ਜਾ? ਜੇ ਤੂੰ ਕਿਹਾ ਸੀ ਮੈਂ ਦੋ ਦਿਨ ਜਾਣਾ ਤੇ ਉਹਨੇ ਵਿਚਾਰੀ ਨੇ ਕੀ ਕਹਿਣਾ ਸੀ?
ਉਹ ਮੈਂ ਨਹੀਂ ਕਿਹਾ, ਅਗਲੀ ਕਹਿੰਦੀ ਸੀ ਚੱਲ ਜਾ, ਨਿਆਣੇ ਛੁ- ਛੁੱਟੀਆਂ ਪਈਆਂ ਵਾ।
ਬਸ ਭਰਾ, ਬਸ ਆਵੇ, ਸਾਰਾ ਕੁਝ ਪਤਾ ਲੱਗ ਗਿਆ। ਤੇਰੀ ਇੱਕ ਇੱਕ ਗੱਲ ਨਾ ਦਸ ਦਸ ਸਵਾਲ ਪੁੱਛਣ ਡਈ ਆ, ਠੀਕ ਆ? ਤੇ ਜੋ ਤੇਰੇ ਦਿਲ ਦੇ ਵਿੱਚ ਵਾ ਨਾ, ਉਹ ਸਾਰਾ ਕੁਝ ਸਾਹਮਣੇ ਆ ਗਿਆ।
ਉਹ ਚਲੋ,
ਐਨੀ ਵੀ ਮੈਂ ਭੋਲੀ ਨਹੀਂ ਆ ਜਿੰਨੀ ਤੁਸੀਂ ਮੈਨੂੰ ਸਮਝਦੀ ਆ ਜੇ।
ਉਹ ਤੁਸੀਂ ਅਸੀਂ ਕਦੋਂ ਕਹਿੰਦੇ ਆ ਵੀ ਤੁਸੀਂ ਬੜੇ ਭੋਲੇ ਜੇ।
ਹੱਦ ਹੋ ਗਈ ਤੁਹਾਡੇ ਵਾਲੀ। ਮੇਰੀ ਮਾਂ ਅੱਜ ਤੁਹਾਡੇ ਗੱਲ ਫਾਹ ਪੈ ਗਈ ਆ, ਹੈਂ? ਜਦੋਂ ਮੇਰੀ ਮਾਂ ਨੇ ਇੰਨੇ ਇੰਨੇ ਪਾਲ ਕੇ ਵਿਆਹੇ ਸੀ ਆ, ਘਰ ਬਣਾਏ ਸੀ ਵਿੱਚ ਬਹਿਣ ਨੂੰ, ਉਦੋਂ ਮੇਰੀ ਮਾਂ ਚੰਗੀ ਸੀ।
ਸਾਰੇ ਬਣਾਉਂਦੇ ਆ ਤੇ ਸਾਰੇ ਪਾਲਦੇ ਆ।
ਤੇ ਸਾਰੇ ਸਾਂਭਦੇ ਆ। ਸਾਡੇ ਘਰ ਵੀ ਸੱਸ ਵਾ, ਇੰਨੀ ਕੁ ਪੱਤੀ ਆ, ਇੱਕ ਵਾਰੀ ਗਲਤ ਕੰਮ ਹੋ ਜੇ ਚਾਰ ਵਾਰੀ ਦੋਹਰੇ ਕਰਾਉਂਦੀ ਆ। ਅੱਜ ਆ ਅੱਜ ਤੱਕ ਅਸੀਂ ਉਹਦਾ ਮਾਨ ਤਾਨ ਕਦੀ ਤੋੜਿਆ ਹੋਵੇ? ਹਰ ਗੱਲ 'ਚ ਅੱਗੇ ਰੱਖੀਦਾ ਉਹਨੂੰ, ਜਿੰਨੀ ਮਰਜ਼ੀ ਪੈ ਗਈ ਆ, ਲੋਲੋ ਪਾਪੋ ਕਰਕੇ ਵੀਹ ਵਾਰੀ ਸਮਝਾ ਲਈਦਾ ਵਾ, ਮਨਾ ਲਈਦਾ ਵਾ। ਹੱਕ ਵਾ ਸਾਡਾ, ਮਾਂ ਵਾ ਅਗਲੇ ਦੀ ਉਹ। ਉਹਦਾ ਜੇ ਸਾਨੂੰ ਥੋੜਾ ਬਹੁਤਾ ਝਿੜਕਦੀ ਝਾਂਪਦੀ ਨਾ, ਉਹ ਵੀ ਉਹਦਾ ਹੱਕ ਵਾ, ਠੀਕ ਆ? ਅਜੇ ਇੰਨਾ ਚਿਰ ਹੈਗੀਆਂ ਉਹਨਾਂ ਚਿਰ ਹੀ ਕਹਿਣਗੀਆਂ, ਬਾਅਦ ਵਿੱਚ ਤੇ ਸਾਨੂੰ ਇਹ ਵੀ ਨਹੀਂ ਕਹਿਣੇ ਕਹਿਣਾ ਵੀ ਉਹ ਫਲਾਣੇ ਦੀ ਨਹੁੰ ਜਾਂਦੀ ਆ। ਬਜ਼ੁਰਗ ਜਿਹੜੇ ਨਾ ਘਰ ਦੇ ਵਿੱਚ ਵਿਹੜੇ ਦੀ ਰੌਣਕ ਹੁੰਦੇ ਆ, ਕੱਲਾ ਵਿਹੜੇ ਦਾ ਜਿੰਦਰਾ ਨਹੀਂ ਹੁੰਦਾ। ਕੰਧਾਂ ਨਾਲ ਗੱਲਾਂ ਨਹੀਂ ਕਰਨੀਆਂ ਬਾਅਦ ਵਿੱਚ। ਇੱਥੇ ਬੈਠੀਆਂ ਨੇ ਤੁਸੀਂ, ਕੋਈ ਕਿਤੇ ਜਾਓਗੀਆਂ ਨਾ, ਤੁਹਾਨੂੰ ਦਸ ਵਾਰੀ ਉਹਨੇ ਡੀਕਣਾ ਵਿਹੜੇ 'ਚ ਬੈਠੀ ਨੂੰ, ਬਾਅਦ ਚ ਕਿਸੇ ਨੇ ਨਹੀਂ ਪੁੱਛਣਾ, ਜਿੰਦੇ ਮਾਰ ਕੇ ਚਲ ਜਾ ਕਰਿਓ। ਤੁਸੀਂ ਤੇ ਬਜ਼ੁਰਗ ਐ ਕਰ ਦਿੱਤੇ ਆ ਜਿਸ ਤਰ੍ਹਾਂ ਵਾਧੂ ਘਾਟੂ ਹੁੰਦੇ ਆ।
ਇਹ ਤੇ ਪਤਾ ਨਹੀਂ ਕਿੰਨੀ ਕੁ ਤੱਤੀ ਆਈ ਉਧਰੋਂ। ਦਵਿੰਦਰ ਨੇ ਲੱਗਦਾ ਚੰਗੀ ਪੱਟੀ ਪੜਾਈ ਹੈ ਪਹਿਲਾਂ ਹੀ। ਵੱਡੀ ਆਈ ਬਜ਼ੁਰਗਾਂ ਨੂੰ ਸਾਂਭਣ ਵਾਲੀ, ਜਾ ਸਾਂਭ ਲਾ। ਤੁਹਾਨੂੰ ਵੀ ਤੇ ਐਡੀ ਕੁ ਨੂੰ ਐਡਾ ਕੀਤਾ ਸੀ, ਕਿੱਡੇ ਮਿਹਣੇ ਮਾਰਨ ਆਈ ਇਹ, ਬਜ਼ੁਰਗਾਂ ਨੂੰ ਨਹੀਂ ਸਾਂਭਦੇ, ਤੂੰ ਸਾਂਭ ਲਾ।
ਉਹ ਬੱਲੇ ਭੈਣ ਆਈ ਆ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ।
ਬਹਿ ਜਾ ਬਾਹਰ ਹੀ ਫਿਰ ਇੱਥੇ।
ਬੱਬੀ ਦਾ
ਹਾਂ ਹਾਂ ਹੁਣੇ ਆ।
ਕਿੱਦਾਂ ਲੱਗ ਗਿਆ ਝੋਨਾ?
ਆ ਲੱਗ ਗਿਆ ਸਾਰਾ, ਨਿਬੜ ਗਿਆ ਕੰਮ। ਹੋਰ ਠੀਕ ਠਾਕ?
ਮੈਂ ਤਾਂ ਠੀਕ ਠਾਕ ਆ ਜੋਬਨ। ਇੱਥੇ ਤੇ ਵੇਖ ਕੇ ਮਨ ਉਦਾਸ ਹੋਇਆ। ਮੈਂ ਤਾਂ ਇਹੋ ਜਿਹੀ ਜਾਨ ਕੜਿੱਕੀ 'ਚ ਫਸੀ ਆ, ਨਾ ਮੇਰਾ ਪਿੰਡ ਹੀ ਜੀਅ ਲੱਗਦਾ ਵਾ, ਤੇ ਜੇ ਇੱਥੇ ਆਣ ਕੇ ਕੋਈ ਗੱਲ ਕਰਦੀ ਆ ਤੇ ਬੁਰੀ ਬਣਨੀ ਆ। ਜੋਬਨ, ਅਸੀਂ ਤਿੰਨ ਭੈਣ ਭਰਾ ਹਾਂ, ਇੱਕ ਟੱਬਰ ਸੀ। ਡੈਡੀ ਦੇ ਜਾਣ ਦੇ ਪਿੱਛੋਂ ਮੰਮੀ ਨੇ ਬੜੇ ਹੀ ਰੀਝਾਂ ਚਾਵਾਂ ਨਾਲ ਸਾਨੂੰ ਪਾਲਿਆ ਵਾ, ਪਰ ਹੁਣ ਨਾ ਬੜਾ ਦੁੱਖ ਲੱਗਦਾ ਵਾ ਜਦੋਂ ਆਪ ਧੱਕਿਆਂ ਜੋਗੀ ਰਹਿ ਗਈ ਆ। ਮੈਂ ਦੱਸ ਨਹੀਂ ਸਕਦੀ ਮੇਰੇ ਮਨ ਨੂੰ ਕਿੰਨਾ ਦੁੱਖ ਹੁੰਦਾ ਵਾ ਜਦੋਂ ਉਹਨੂੰ ਲਾਚਾਰ ਜਿਹੀ ਵੇਖਨੀ ਆ। ਕਦੀ ਕਦੀ ਤੇ ਐਂ ਲੱਗਦਾ ਵਾ ਵੀ ਪੈਨਸ਼ਨ ਉਹਦੀ ਦੁਸ਼ਮਣ ਬਣ ਗਈ ਆ। ਜੇ ਪੈਨਸ਼ਨ ਨਾ ਹੁੰਦੀ ਤੇ ਖਰੇ ਉਹਨੂੰ ਇੱਜ਼ਤ ਦੀਆਂ ਦੋ ਰੋਟੀਆਂ ਮਿਲ ਜਾਂਦੀਆਂ। ਨਾ ਤਾਂ ਮੈਨੂੰ ਪਿੰਡ ਚੈਨ ਆਉਂਦਾ, ਨਾ ਮੈਨੂੰ ਇੱਥੇ ਸਮਝ ਆਉਂਦੀ ਆ ਵੀ ਮੈਨੂੰ ਕਿਹਨੂੰ ਕੀ ਕਵਾਂ। ਸੁੱਖ ਨੇ ਅੱਜ ਮੇਰੇ ਮੂੰਹ ਤੇ ਠੋਕ ਕੇ ਜਵਾਬ ਦੇ ਦਿੱਤਾ ਵੀ ਮੇਰੇ ਗੱਲ ਤੇ ਫਾਹ ਪੈ ਗਿਆ ਵਾ, ਮੈਂ ਬਾਹਰ ਵੀ ਆਉਣਾ ਜਾਣਾ ਹੁੰਦਾ ਵਾ। ਇੰਨੀ ਗੱਲ ਸੁਣ ਕੇ ਤੂੰ ਹੀ ਦੱਸ, ਮੈਨੂੰ ਪਿੰਡ ਜਾ ਕੇ ਚੈਨ ਆਊਗਾ?
ਪ੍ਰੀਤ, ਤੂੰ ਹੀ ਉਧਰ ਭੇਜਣਾ ਨਹੀਂ, ਅਸੀਂ ਤਾਂ ਫੇਰ ਲੈਣ ਦੀ।
ਪਰ ਵੀਰ ਜੀ, ਜੇ ਇੱਥੇ ਉਹ ਸਹੀ ਹੁੰਦੀ, ਸਹੀ ਤਰੀਕੇ ਨਾਲ ਤੁਸੀਂ ਉਹਨੂੰ ਰੱਖਦੇ, ਤੇ ਮੈਨੂੰ ਕੀ ਲੋੜ ਸੀ ਮੈਂ ਉੱਧਰ ਕਰਕੇ ਜਾਂਦੀ।
ਤੈਨੂੰ ਇਹਦੇ ਦਵਿੰਦਰ ਦਾ ਸੁਭਾਅ ਦਾ ਪਤਾ, ਮੈਂ ਤਾਂ ਫਿਰ ਵੀ ਕਰਦਾ ਰਹਿੰਦਾ ਉੱਨੀ ਇੱਕੀ, ਪਰ ਮਾਤਾ ਵੀ ਥੋੜੀ ਉਹ ਕਰਦੀ ਆ। ਹੁਣ ਜੇ ਗਈ ਨੇ, ਸੁੱਖ ਦਾ ਫਰਜ਼ ਬਣਦਾ ਸੀ, ਚਾਹੇ ਤੇਰੇ ਕੋਲ ਛੱਡ ਜਾਂਦੀ ਚਾਹੇ ਸਾਡੇ ਕੋਲ।
ਇਹੋ ਗੱਲ ਤੇ ਮੈਂ ਕਹਿ ਕੇ ਗਈ ਵੀ ਤੂੰ ਕਿਹਦੀ ਜ਼ਿੰਮੇਵਾਰੀ ਤੇ ਛੱਡ ਕੇ ਗਈ, ਤੂੰ ਮੈਨੂੰ ਫੋਨ ਕਰਕੇ ਪੁੱਛਦੀ।
ਹੈਂ? ਜੇ ਹੁਣ ਇੱਧਰ ਆ ਆ ਗਈ ਇੱਧਰ ਤੇ ਫਿਰ ਹੁਣ ਦੁੱਖ ਕੀ ਹੁੰਦਾ?
ਦੋ
ਗੱਲ ਪੈਨਸ਼ਨ ਦੀ ਨਹੀਂ ਆ, ਰੋਟੀ ਤੇ ਹਰੇਕ ਬੰਦੇ ਨੇ ਖਾਣੀ ਖਾਣੀ ਆ।
ਗੱਲ ਉਹ ਨਹੀਂ ਆ ਜੋਬਨ, ਜੇ ਤੁਹਾਡੇ ਵੱਲ ਵੀ ਆ ਨਾ, ਤੇ ਉਹ ਕਹਿੰਦੀ ਵੀ ਮੈਨੂੰ ਏਸੀ ਚ ਵਾੜਿਆ ਚਾਰ ਦਿਨ ਹੋਏ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਬੰਦਾ ਆਪਣੇ ਘਰ ਹੀ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਕਿਉਂ ਨਹੀਂ ਜੀ ਸਕਦਾ, ਆਪਣੀ ਮਰਜ਼ੀ ਨਾਲ ਕਿਉਂ ਨਹੀਂ ਰਹਿ ਸਹਿ ਸਕਦਾ।
ਪ੍ਰੀਤ, ਜੇ ਉਹਨੂੰ ਮੈਂ ਕਿਹਾ
ਜੇ ਮੈਂ ਜੋਬਨ ਇੱਥੇ ਛੱਡ ਕੇ ਜਾਨੀ ਆ, ਮੈਨੂੰ ਪਤਾ ਵਾ, ਭਾਵੇਂ ਮੇਰੇ ਮੂੰਹ ਤੇ ਕੋਈ ਕਹੋ ਭਾਵੇਂ ਨਾ ਕਹੋ, ਦਵਿੰਦਰ ਨੂੰ ਹੁੰਦਾ ਵਾ ਵੀ ਇਹ ਬਾਹਰੇ ਰਵੇ, ਅੰਦਰਾਂ ਚ ਚਾਦਰਾਂ ਖਿਲਰਦੀਆਂ, ਖਲਾਰਾ ਪੈਂਦਾ ਵਾ, ਬਾਹਰ ਇੰਨੀ ਗਰਮੀ ਆ।
ਨਹੀਂ ਨਹੀਂ, ਗੱਲ ਪਿਲਸਣ ਦੀ ਨਹੀਂ ਆ। ਜੇ ਹੁਣ ਏਸੀ 'ਚ ਰੱਖੀਏ ਤਾਂ ਵੀ ਤੂੰ ਰੋਂਦੀ ਆ। ਹੁਣ ਜੇ ਉਹਨੇ ਵਾੜੇ ਏਸੀ 'ਚ, ਮੈਂ ਦਬਕੇ ਮਾਰੇ ਵੀ ਏਸੀ 'ਚ ਰੱਖਣਾ ਮਾਤਾ ਨੂੰ, ਠੀਕ ਆ। ਹੁਣ ਜੇ ਬਾਹਰ ਕੱਢੀਏ ਫੇਰ ਤੁਸੀਂ ਦੂ- ਦੂਜੇ ਪਾਸੇ ਘੁੰਮ ਜਾਂਦੀਆਂ।
ਵੀਰ ਜੀ, ਤੁਹਾਨੂੰ ਸ਼ੁਰੂ ਤੋਂ ਪਤਾ ਵਾ ਮੰਮੀ ਏਸੀ 'ਚ ਨਹੀਂ ਬਹਿੰਦੇ, ਹੁਣ ਤੇ ਝੂਠ ਪੈ ਜਾਣਾ ਉਦਾਂ ਹੀ।
ਪ੍ਰੀਤ, ਮੇਰੀ ਗੱਲ ਸੁਣ, ਜੇ ਮਾਤਾ ਨੇ ਅੰਦਰ ਨਹੀਂ ਬਹਿਣਾ ਤੇ ਹਵੇਲੀ 'ਚ ਬਹਿ ਜੇ, ਸਾਨੂੰ ਵੀ ਵਾਧੂ ਦੀ ਵਿਪਤਾ ਪਾਈ ਇਹਨੇ।
ਵੀਰ ਜੀ, ਇਹਨਾਂ ਗੱਲਾਂ ਦਾ ਦੁੱਖ ਹੁੰਦਾ ਇੱਕ ਜਨਾਨੀ ਦੇ ਜਦੋਂ ਸਿਰ ਦਾ ਸਾਇਆ ਉੱਠ ਜਾਂਦਾ ਨਾ, ਤੇ ਨਿੱਕੇ ਨਿੱਕੇ ਨਿਆਣੇ ਪਾਲਣੇ ਕਿੰਨੇ ਔਖੇ ਆ। ਪਰ ਉਹਨੇ ਤਾਂ ਨਹੀਂ ਕਦੀ ਕਿਹਾ ਵੀ ਮੈਨੂੰ ਬਿਪਤਾ ਪੈ ਗਈ ਜਾਂ ਸੀ ਨਹੀਂ ਕੀਤਾ। ਕਿੱਦਾਂ ਕਿੱਦਾਂ ਪਾਲਿਆ ਮੈਨੂੰ ਅੱਜ ਵੀ ਯਾਦ ਆ। ਪੈਸੇ ਨਾਲ ਸਾਰਾ ਕੁਝ ਨਹੀਂ ਹੋ ਜਾਂਦਾ, ਬੰਦਾ ਨਾਲ ਚਾਹੀਦਾ ਜੀਵਨ ਸਾਥੀ ਇੱਕ ਪਰਿਵਾਰ ਪਾਲਣ ਵਾਸਤੇ। ਕੱਲੀ ਜਨਾਨੀ ਕਿੰਨਾ ਔਖਾ ਸਫ਼ਰ ਕੱਟਦੀ ਉਹਨੂੰ ਹੀ ਪਤਾ ਵਾ। ਤੇ ਅੱਜ ਤੁਸੀਂ ਕਹਿਤਾ ਵਾ ਮੈਨੂੰ ਬਿਪਤਾ ਪਾਈ ਆ, ਸੁੱਖ ਨੇ ਕਹਿਤਾ ਵਾ ਮੇਰੇ ਗਲ ਪੈ ਗਈ ਆ। ਮੈਨੂੰ ਤਾਂ ਐਂ ਲੱਗਦਾ ਵਾ ਵੀ ਬੀਜੀ ਵਾਧੂ ਹੋ ਗਏ ਆ ਤੁਹਾਡੇ ਵਾਸਤੇ, ਇੱਕ ਬੋਝ ਜਿਹਾ ਬਣ ਗਏ ਆ।
ਲੈ, ਕੀ ਗੱਲ ਹੋਈ ਆ? ਪ੍ਰੀਤ ਰੋਣ ਕਿਉਂ ਡਈ ਆ? ਕੀ ਗੱਲ ਆ ਜੋਬਨ, ਕੀ ਆ?
ਪਤਾ ਕੀ ਕਹਿੰਦੀ ਆ?
ਹਾਂ।
ਆਂਦੀ ਮੇਰੀ ਮਾਂ ਨੂੰ ਤੁਸੀਂ ਸਾਂਭਦੇ ਨਹੀਂ।
ਲੈ ਕੌਣ ਨਹੀਂ ਸਾਂਭਦਾ? ਅਸੀਂ ਤੇ ਕਿਤੇ ਫੁੱਲਾਂ ਵਾਂਗੂ ਰੱਖੀ ਆ। ਹੈ ਅਸੀਂ ਤੈਨੂੰ ਆਖਿਆ ਸੀ ਉਧਰ ਕਰਕੇ ਜਾ। ਨਹੀਂ ਮੈਂ ਤੇ ਜਾਨ ਮਾਰਦੀ ਆ ਬੀਜੀ ਤੋਂ, ਤੂੰ ਕਾਹਨੂੰ ਐਵੇਂ ਟੈਨਸ਼ਨ ਲਈ ਜਾਨੀ ਆ? ਜੇ
ਤੇ ਭਾਬੀ ਜੀ, ਵੀਰ ਜੀ ਨੇ ਮੇਰੇ ਮੂੰਹ ਤੇ ਕਹਿ ਦਿੱਤਾ ਵੀ ਮਾਤਾ ਨੇ ਤੁਹਾਨੂੰ ਵੀ ਬਿਪਤਾ ਪਾਈ। ਜੇ ਸੁੱਖ ਵੱਲ ਗਈ ਤੇ ਉਹਨੇ ਕਹਿ ਦਿੱਤਾ ਵੀ ਮੈਂ ਬਾਹਰ ਅੰਦਰ ਵੀ ਜਾਣਾ ਹੁੰਦਾ ਵਾ, ਮੇਰੇ ਗਲ ਤੇ ਫਾਹ ਪਿਆ ਵਾ।
ਉਹ ਤੇ ਪਹਿਲਾਂ ਪਤਾ ਸੀ, ਉਹਨੇ ਹੁਣ ਵਾਧੂ ਹੀ ਕਹਿਣਾ ਵਾ ਵੀ ਮੇਰੇ ਭਾ ਦੀ ਜੱਬ ਪਾਈ ਆ। ਹੈ ਕਰਕੇ ਦੋ ਦਿਨ ਦਾ ਕਰਾਰ ਤੇ ਪੰਦਰਾਂ ਪੰਦਰਾਂ ਦਿਨ ਰਹਿ ਹੀ ਉੱਥੇ ਹੁੰਦੀ ਹਾਂ ਮਾਂ ਇਹਦੀ ਇੱਥੇ, ਤੇ ਭਲਾ ਪੰਦਰਾਂ ਦਿਨ ਰਹਿ ਆਉਂਦੀ। ਮੈਨੂੰ ਬੀਜੀ ਵਾਧੂ ਨਹੀਂ ਆ, ਸਿਆਣੇ ਤੇ ਕਹਿੰਦੇ ਘਰ ਦਾ ਜਿੰਦਾ ਹੁੰਦਾ ਵਾ। ਅਸੀਂ ਤੇ ਸੌ ਆਗਤ ਭਗਤ ਕਰਦੇ ਉਹਦੀ। ਤੂੰ ਜਾ ਕੇ ਹੁਣ ਟੈਨਸ਼ਨ ਨਾ ਲਵੀਂ, ਅਸੀਂ ਤਾਂ ਫੁੱਲਾਂ ਵਾਂਗੂ ਰੱਖੀ ਆ। ਪਤਾ ਨਹੀਂ ਤੇਰੇ ਦਿਲ 'ਚ ਕੀ ਚੋਰ ਆ। ਉਦੋਂ ਤੂੰ ਆਈ ਫੋਨ ਉਹਨੇ ਕਰਤਾ, ਝੁੱਕ ਉਧਰ ਕਰਦੀ, ਸਲਾਹ ਵੀ ਲੈ ਲੈਣੀ ਚਾਹੀਦੀ ਆ ਉਹਦੇ ਤੇ।
ਸਾਰਾ ਕਸੂਰ ਤੇਰਾ ਪ੍ਰੀਤ
ਨਾਲੇ ਜੋਬਨ ਉਹਦੇ ਤੇ ਸੈਲ ਸਪੱਟੇ ਨਹੀਂ ਮੁੱਕਦੇ।
ਹੈ, ਤੂੰ ਵੱਡੇ ਥਾਂ ਵਾਂ, ਮੈਨੂੰ ਕਹਿਣ ਦਾ ਫਰਜ਼ ਨਹੀਂ ਬਣਦਾ। ਤੂੰ ਕਿਉਂ ਉੱਧਰ ਕਰਕੇ ਗਈ ਜਦੋਂ ਸਾਡੇ ਕੋਲ ਰੋਟੀ ਖਾਂਦੀ?
ਨਾਲੇ ਨਾ ਭਰਾ ਭਰਜਾਈਆਂ ਦਾ ਗੁੱਸਾ ਨਹੀਂ ਕਰੀਦਾ ਹੋਈਦਾ, ਕਿਸੇ ਵੇਲੇ ਮੂੰਹ ਚੋਂ ਗਰਮ ਹੋਇਆ ਗੱਲ ਨਿਕਲ ਵੀ ਜਾਂਦੀ ਆ। ਤੇ ਸਾਹਮਣਾ ਕਿੰਨੇ ਆ, ਜ਼ਿੰਮੇਵਾਰੀ ਕਿਹਦੀ ਆ? ਸਾਡੀ ਆ। ਸਾਡੀ ਉਹ ਸੱਸ ਮਾਂ, ਅਸੀਂ ਸਾਹਮਣੀ ਆ। ਹੁਣ ਤੇਰੀ ਉੱਥੇ ਸੱਸ ਮਾਂ ਵਾ, ਉਹਨੂੰ ਕਿਸੇ ਸੱਤ ਬਗਾਨੇ ਨੇ ਨਹੀਂ ਵੇਖਣਾ, ਉਹਨੂੰ ਤੂੰ ਹੀ ਵੇਖਣਾ ਵਾ। ਬਿਮਾਰ ਹੋ ਜੇ ਦਵਾਈ ਦਾਰੂ ਕਿਹਨੇ ਦਵਾਉਣੀ? ਤੂੰ। ਤੇ ਅਸੀਂ ਇਹਨੂੰ ਵੇਖਣਾ ਵਾ। ਉੱਠ ਉੱਠ ਇੱਥੋਂ ਤੇ ਬੀਜੀ ਲਾਗੇ ਚੱਲ ਕਮਰੇ 'ਚ, ਤੇ ਮੈਂ ਰੋਟੀ ਪਾ ਕੇ ਲਿਆਵਾਂ। ਤੇ ਟੈਨਸ਼ਨ ਨਾ ਲਿਆ ਕਰ, ਭਰਜਾਈਆਂ ਦੇ ਹੁੰਦਿਆਂ ਨਹੀਂ ਟੈਨਸ਼ਨ ਲਈਦੀ। ਐਵੇਂ ਇੰਨਾ ਕੁ ਮੂੰਹ ਕਰ ਲਿਆ ਉਧਰੋਂ ਚਾਰ ਉਹਨੇ ਗੱਲਾਂ ਸੁਣਾਤੀਆਂ ਤੇ ਮੈਨੂੰ ਤੇ ਪਹਿਲਾਂ ਹੀ
ਭੈਣੇ ਸਾਨੂੰ ਫਿਕਰ ਆ, ਜੇ ਤੇਰੀ ਮਾਂ ਸਾਡੀ ਮਾਂ ਹੀ।
ਲੈ ਵੇਖ ਲਾ, ਸਾਨੂੰ ਬੁਰੇ ਬਣਨਾ ਹੀ ਨਾ ਪਿਆ। ਮਾੜੀ ਜੀ ਗੱਲ ਹੋਈ ਆ ਤੇ ਬੁੜੀ ਸਾਡੇ ਵੱਲ, ਤੁਸੀਂ ਐਵੇਂ ਜ਼ੋਰ ਲਾਈ ਜਾਂਦੇ ਸੀ, ਉਧਰ ਚਲ ਗਈ ਆ, ਪੈਨਸ਼ਨ ਲੈ ਲੈਣੀ ਤੇਰੇ ਸਿਆਪੇ। ਰੱਬ ਆਂਦੇ ਹੁੰਦੇ ਜਦੋਂ ਦਿੰਦਾ ਨਾ ਛੱਪੜ ਪਾਰ ਕੇ ਦਿੰਦਾ ਹੀ।
ਇੱਕ ਤਾਂ ਹਾਂ ਹਾਂ ਜਿਹੜੀ ਜਿਹੜੀ ਗੱਲ ਕਰਦੀ ਨਾ ਬੁੜੀ ਨੇ ਕਹੀਦਾ ਮਾਤਾ ਵਾ, ਹਾਂ ਆਪਣੇ ਹੱਥਾਂ 'ਚ ਰੱਖ ਉਹਨੂੰ, ਇਹ ਤੇਰੇ ਅੰਡਰ 'ਚ ਆ।
ਨਹੀਂ ਬੀਜੀ, ਹਾਂ ਬੀਜੀ, ਹਾਂ ਹੁਣ ਲੈ ਸਾਡੇ ਗੱਲ ਦਾ ਹੀਰਾ ਉਹ, ਸਾਡੇ ਗੱਲ 'ਚ ਹੀ ਰਹਿਣਾ, ਉਹਨੇ ਹੁਣ ਕਿਤੇ ਨਹੀਂ ਜਾਣਾ। ਨਾਲੇ ਸੁੱਖ ਨੇ, ਸੁੱਖ ਨੇ ਸਾਂਭਣਾ, ਸੁੱਖ ਦੇ ਤੇ ਸੈਲ ਸਪੀਟੇ ਨਹੀਂ ਮੁੱਕਣੀਆਂ।
ਜਾ ਹੁਣ ਰੋਟੀ ਦੇ ਜਾ ਕੇ, ਹਾਂ
ਮੈਂ ਤੇ ਦੇ ਦੇਣੀ ਰੋਟੀ। ਚੱਲ ਕੁੜੀ ਨੂੰ ਜਾਣ ਲੱਗਿਆ ਪੰਜ ਸੌ ਰੁਪਈਆ ਪਿਆਰ ਦੇ ਦਿਓ, ਇਹਨੇ ਚ ਉਹਨੇ ਖੁਸ਼ ਚੱਲ ਜਾਣਾ। ਤੇ ਹੁਣ ਆਪਣੀ ਪੈਨਸ਼ਨ ਵੀ ਆਉਣ ਵਾਲੀ ਆ।
ਦੇ ਦੂੰਗਾ। ਉਹਨੂੰ ਵੀ ਟੈਨਸ਼ਨ ਹੋਈ ਆ ਕੁੜੀ ਨੂੰ ਵੀ, ਤਾਂ ਹੀ ਆਈ ਵਿਚਾਰੀ।
ਧੀਆਂ ਨੂੰ ਤੇ ਧੀਆਂ ਨੂੰ ਤੇ ਦੁੱਖ ਹੁੰਦਾ ਹੀ ਆ, ਭਾਵੇਂ ਜਿੰਨਾ ਮਰਜ਼ੀ ਮੈਂ ਬੋਲ ਲੈਣੀ ਆ ਨਾ, ਪਰ ਮੈਂ ਮਾੜਾ ਨਹੀਂ ਸਮਝਦੀ।
ਹਾਂ ਵੇਖ ਮੇਰੀ ਗੱਲ ਸੁਣ ਦਵਿੰਦਰ, ਇੱਕ ਗੱਲ ਦੱਸਾਂ, ਜਿਹੜੀ ਇੱਕ ਸੱਸ ਤੇ ਇੱਕ ਨੂੰਹ, ਇਹ ਮਾਵਾਂ ਧੀ ਰਿਸ਼ਤਾ ਹੁੰਦਾ ਜੇ ਸਮਝੇ ਕੋਈ ਤੇ ਠੀਕ ਆ।
ਹੁੰਦਾ ਹੁੰਦਾ। ਹਮ।
ਜਿੱਦਾਂ ਦੇ ਤੂੰ ਤੂੰ ਵਿੱਚੋਂ ਗਲਤੀਆਂ ਕੀਤੀਆਂ ਸੀ, ਫਿਰ ਸਾਨੂੰ ਟੈਨਸ਼ਨ ਪਈ ਨਾ।
ਉਹ ਚੱਲ ਹੁਣ ਤੁਸੀਂ ਮੈਨੂੰ ਹਰ ਇੱਕ ਕੋ ਹੋ ਜਾਂਦੀਆਂ, ਤੁਸੀਂ ਹੁਣ ਲੈਕਚਰ ਜਾਂ ਨਾ ਦੇਈ ਜਾਓ। ਹਾਂ।
ਜਾਂ ਰੋਟੀ ਦੇ ਜਾ ਕੇ।